ਤੇ ਹੁਣ ਤਿੰਨ ਹੋਰ ਲੋਕ ਜੋ ਹੈ ਗੰਭੀਰ ਜ਼ਖਮੀ ਹੋਏ ਦੱਸੇ ਜਾ ਰਹੇ ਨੇ ਇਸੇ ਹਾਦਸੇ ਦੇ ਵਿੱਚ। ਤਾਂ ਹੋ ਸਕਦਾ ਹੈ ਕਿ ਹੋਰ ਵੀ ਮੌਤਾਂ ਦਾ ਅੰਕੜਾ ਵੱਧ ਜਾਵੇ। ਤਾਂ ਇਹ ਵੀ ਜਿਹੜਾ ਹੈ ਦੱਸੇ ਕਿ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਹੋਰ ਵੀ ਅੰਕੜਾ ਜੋ ਹੈ ਇਹ ਵੱਧ ਸਕਦਾ ਹੈ, ਕਿਉਂਕਿ ਬਹੁਤ ਸਾਰੇ ਲੋਕ ਜੋ ਹੈ ਇਸ ਭਿਆਨਕ ਹਾਦਸੇ ਦੇ ਵਿੱਚ ਜ਼ਖਮੀ ਹੋ ਗਏ ਸਨ। ਤਾਂ ਸੀਸੀਟੀਵੀ ਵੀਡੀਓ ਵੀ ਤੁਹਾਨੂੰ ਵਿਖਾਈ ਸੀ ਇੱਕ ਵਾਰ, ਉਹ ਸੀਸੀਟੀਵੀ ਵੀਡੀਓ ਵੀ ਤੁਹਾਨੂੰ ਦੁਬਾਰਾ ਦਿਖਾ ਰਹੇ ਹਾਂ ਕਿ ਬਹੁਤ ਹੀ ਭਿਆਨਕ ਹਾਦਸਾ ਜੋ ਹੋਇਆ ਉਹ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਇਆ, ਸੀਸੀਟੀਵੀ ਦੇ ਵਿੱਚ ਰਿਕਾਰਡ ਹੋਇਆ ਕਿ ਜਦੋਂ ਭਿਆਨਕ ਧਮਾਕਾ ਹੁੰਦਾ ਹੈ, ਧਮਾਕੇ ਤੋਂ ਬਾਅਦ ਅੱਗ ਦੀਆਂ ਲਪਟਾਂ ਜੋ ਹੈ ਕਿਸ ਤਰੀਕੇ ਦੇ ਨਾਲ ਇੱਧਰ ਉੱਧਰ ਫੈਲਦੀਆਂ ਨੇ ਤੇ ਅੱਗ ਦੀ ਚਪੇਟ ਦੇ ਵਿੱਚ ਸਾਰਾ ਕੁਝ ਆ ਜਾਂਦਾ ਹੈ। ਪਹਿਲਾਂ ਚਿੱਟਾ ਧੂੰਆਂ ਜੋ ਹੈ ਨਜ਼ਰ ਆਉਂਦਾ ਤੇ ਫਿਰ ਅੱਗ ਦੀਆਂ ਲਪਟਾਂ ਜੋ ਹੈ ਉਹ ਧਮਾਕੇ ਤੋਂ ਬਾਅਦ ਉਹ ਵੀ ਜਿਹੜਾ ਹੈ ਦਿਖਾਈ ਦਿੰਦੀਆਂ ਨੇ ਇਸ ਸੀਸੀਟੀਵੀ ਵੀਡੀਓ ਦੇ ਵਿੱਚ। ਤੇ ਹੁਣ ਦੱਸਦੇ ਕਿ ਬਹੁਤ ਹੀ ਵੱਡਾ ਤੇ ਮੰਦਭਾਗਾ ਹਾਦਸਾ ਜੋ ਹੋਇਆ, ਉਸ ਤੋਂ ਬਾਅਦ ਹੁਣ ਤੱਕ ਜੋ ਹੈ ਇਸ ਦਾ ਨੁਕਸਾਨ ਜੋ ਹੈ ਚੱਲ ਰਿਹਾ ਹੈ ਤੇ ਸੱਤ ਲੋਕਾਂ ਦੀ ਹੁਣ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਸੋ ਡਾਕਟਰ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਕਿੰਨੇ ਲੋਕਾਂ ਨੂੰ ਇੱਥੇ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀਗਾ ਇਸ ਹਾਦਸੇ ਤੋਂ ਬਾਅਦ, ਸੋ ਤਮਾਮ ਜਾਣਕਾਰੀ ਜੋ ਹੈ ਉਹ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਜੀ, ਇਹ ਕਿਆ ਨਾਮ ਹੈ ਸਰ ਤੁਹਾਡਾ?
ਹੈਲੋ ਜੀ, ਮੈਂ doctor Manveer, M D medicine, Libasa hospital ਹੁਸ਼ਿਆਰਪੁਰ ਦੇ ਵਿੱਚ ਪਿਛਲੇ ਦੋ ਸਾਲ ਤੋਂ ਕੰਮ ਕਰ ਰਿਹਾ ਹਾਂ।
ਇਹ ਜੀ ਡਾਕਟਰ ਸਾਹਿਬ, ਲਿਵਾਸਾ ਹਸਪਤਾਲ ਦੇ ਵਿੱਚ ਜੋ ਬਰਨ ਇੰਜਰੀਜ਼ ਆਈਆਂ ਸੀ, ਬੀਤੀ ਦੇਰ ਰਾਤ ਅ, ਚਾਰ ਜਿਹੜੇ ਹੋਰ ਪੇਸ਼ੈਂਟਸ ਦੀ ਉਹ ਜਿਹੜੀ ਡੈਥ ਹੋ ਚੁੱਕੀ ਹੈ।
ਹਾਂਜੀ ਹਾਂਜੀ।
ਕੁੱਲ ਕਿੰਨੇ ਪੇਸ਼ੈਂਟਸ ਆਏ ਸੀ ਤੇ ਹੁਣ ਕੀ ਉਹਨਾਂ ਦੀ ਇਹ ਹਾਲਤ ਹੈ ਜੀ?
ਦੇਖੋ, ਟੋਟਲ ਹੁਣ ਤੱਕ ਆਪਾਂ ਚੌਦਾਂ ਪੇਸ਼ੈਂਟ ਰਿਸੀਵ ਕਰ ਚੁੱਕੇ ਹਾਂ, ਜਿਨ੍ਹਾਂ ਚੋਂ ਇੱਕ ਪੇਸ਼ੈਂਟ ਤਾਂ ਆਉਂਦੇ ਸਾਰ ਹੀ ਬਰੋਡ ਡੈਡ ਹੀ ਰਿਸੀਵ ਕੀਤਾ ਗਿਆ ਸੀ। ਬਾਕੀ ਜੋ ਤੇਰਾਂ ਪੇਸ਼ੈਂਟ ਸਨ, ਉਹਨਾਂ ਦੇ ਵਿੱਚ ਇੱਕ ਬੱਚਾ ਸੀ ਜੋ ਕਿ ਸਾਨੂੰ ਪੀਜੀਆਈ ਰੈਫਰ ਕਰਨਾ ਪਿਆ ਕ੍ਰਿਟੀਕਲ ਕੰਡੀਸ਼ਨ ਦੇ ਚੱਲਦੇ ਹੋਏ। ਬਾਕੀ ਚਾਰ ਪੇਸ਼ੈਂਟ ਜੋ ਬਹੁਤ ਜ਼ਿਆਦਾ ਕ੍ਰਿਟੀਕਲ ਚੱਲ ਰਹੇ ਸਨ, ਜੋ ਇੰਟੂਬੇਟ ਸਨ, ਵੈਂਟੀਲੇਟਰ 'ਤੇ ਸਨ, ਉਹਨਾਂ ਦੀ ਬੀਤੀ ਰਾਤ ਡੈਥ ਹੋ ਚੁੱਕੀ ਹੈ।
ਅ, ਹੁਣ ਟੋਟਲ ਕਿੰਨੇ ਪੇਸ਼ੈਂਟ ਆਪਣੇ ਕੋਲ ਇਲਾਜ ਦੇ ਨੇ ਜੀ?
ਇਸ ਸਮੇਂ ਸਾਡੇ ਕੋਲ ਅੱਠ ਪੇਸ਼ੈਂਟ ਨੇ, ਜਿਨ੍ਹਾਂ ਦੇ ਵਿੱਚੋਂ ਵੀ ਤਿੰਨ ਪੇਸ਼ੈਂਟ ਹਜੇ ਥੋੜ੍ਹੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਨੇ।